ਹਾਂ ਵੀਰੋ, ਸਵਾਗਤ ਹੈ ਤੁਹਾਡਾ Chahal dairy Farm ਤੇ। ਤੇ ਅੱਜ ਤੁਹਾਨੂੰ ਇੱਕ ਮੱਝ ਦਿਖਾ ਰਹੇ ਹਾਂ ਅਸੀਂ, ਆਪਣੇ ਪਿੰਡ ਹੈ ਵੀਰ ਕੋਲ। ਤੇ ਬਾਕੀ ਉਹਦੀ ਡਿਟੇਲ ਆਪਾਂ ਪੁੱਛਦੇ ਹਾਂ। ਆਪਣਾ ਪਿੰਡ ਹੈ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਮਾਨਸਾ ਪੈਂਦਾ ਹੈ। ਤੇ ਬਾਕੀ ਡਿਟੇਲ ਹੈ ਜਿਹੜੀ ਆਪਣੇ ਬਾਈ ਤੋਂ ਪੁੱਛਦੇ ਹਾਂ। ਬਹੁਤ ਵਧੀਆ ਮੱਝ ਹੈ ਘਰੂ ਉਹਦੇ ਕੋਲੇ ਸੂਈ। ਹਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਮਾੜਾ ਦੱਸੋ ਵੀਰੇ ਮੱਝ ਬਾਰੇ।
ਮੱਝ ਜੀ ਆਪਣੀ ਇਹ ਦੂਜੇ ਸੂਏ ਮੱਝ ਹੈ ਜੀ।
ਅੱਛਾ ਅੱਛਾ।
ਤੇ 4 ਕੁ ਦਿਨ ਸੂਈ ਨੂੰ ਹੋਇਆ।
4 ਦਿਨ ਹੋ ਗਏ। ਅੱਛਾ।
ਹਾਂਜੀ, ਤੇ 12 ਥੱਲੇ ਲੀਟਰ ਦੁੱਧ ਹੈ।
ਹੁਣ 12 ਤਿਆਰ ਹੈ, ਹੈਂ? ਠੀਕ ਹੈ।
ਹਾਂ, 12 ਤੇ ਤਿਆਰ ਹੈ ਤੇ ਇਹ ਤਾਂ ਵਧੂਗੀ ਵੀ 14 15 ਤੇ ਵਗ ਜੂ।
ਵਧੂਗੀ ਦੁੱਧ ਤਾਂ, ਹਾਂ। ਨਹੀਂ, ਚੰਗੀ ਮੱਝ ਹੈ ਦੁੱਧ ਵਾਲੀ ਬਾਈ। ਖੋਲ ਕੇ ਦਿਖਾ ਦਿਓ ਵੀਰੇ ਮਾੜਾ ਜਿਹਾ, ਨਾਲ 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 ਡਿਟੇਲ ਦੱਸੋ।
ਵਧੀਆ ਠੰਡੀ ਸੀਲ ਆ, ਕਿ ਮਰਜ਼ੀ ਥੱਲੇ ਹੁਣ ਤਾਂ ਬੈਠਾ ਰਹੇ।
ਥਣ ਲੇਵੇ ਦੀ ਬਾਈ ਬਹੁਤ ਵਧੀਆ ਕੁਆਲਿਟੀ ਹੈ ਮੱਝ ਦੀ, ਕੱਦ ਕਾਠ ਦੀ ਫੁੱਲ ਹੈ। ਆ ਬੱਚਾ ਇਹਦੇ ਮਗਰ ਕੱਟਾ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ 4 ਦਿਨ ਹੋ ਗਏ।
4 ਦਿਨ ਹੋ ਗਏ ਸੂਈ ਨੂੰ, ਹਜੇ ਤਾਂ ਬੌਲੇ 'ਚ ਹੀ ਹੈ ਤੇ ਦੁੱਧ ਵਧੀਆ ਕਰ ਜੂਗੀ ਸੇਵਾ ਨਾਲ ਜੇ ਕੋਈ ਬਾਈ ਸਾਂਭੂਗਾ ਤਾਂ। ਤੇ ਬਾਕੀ ਮੁੱਲ ਵੀ ਬਾਈ ਤੋਂ ਵੀਡੀਓ ਤੇ ਪੁੱਛਦੇ ਹਾਂ। ਹਾਂ ਬਾਈ, ਦੱਸੋ ਕੀ ਰੇਟ ਹੈ ਇਹਦਾ?
ਮੁੱਲ ਇਹਦਾ 1.5 ਹੈ ਜੀ।
ਅੱਛਾ, 1.5 ਹੈ।
ਤੇ ਮੌਕੇ ਤੇ ਮਾਣ ਤਾਨ ਹੋ ਜੂਗਾ।
ਮੌਕੇ ਮਾਣ ਤਾਨ ਹੋ ਜੂ। ਠੀਕ ਹੈ ਬਾਈ, ਨੰਬਰ ਬੋਲ ਸਕਦਾ ਫੋਨ?
ਹੁਣ ਸਕਰੀਨ ਤੇ ਸ਼ੋਅ ਕਰ ਦਾਂਗੇ।
ਅੱਛਾ, ਚੱਲ ਸਕਰੀਨ ਤੇ ਨੰਬਰ ਲਾ ਦਿਆਂਗੇ ਵੀਰੇ, ਕੋਈ ਗੱਲ ਨਹੀਂ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਧੰਨਵਾਦ, ਮਿਲਦੇ ਹਾਂ ਕਦੇ ਫਿਰ ਅਗਲੀ ਵੀਡੀਓ ਨਾਲ।